ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਤੇ ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ ਮਿੱਤਰੋ। ਤੇ ਬਹੁਤ ਭਰਾਵਾਂ ਦੀ ਡਿਮਾਂਡ ਆ ਰਹੀ ਸੀ, ਕਹਿੰਦੇ ਵੀਰੇ ਟੂਰ ਦਾ ਟ੍ਰਿਪ ਲਿਆਓ, ਮਤਲਬ ਕਿ ਟ੍ਰਿਪ ਲਿਆਓ, ਕੋਈ ਵੀ ਟੂਰ ਲਿਆਓ। ਤੇ ਅੱਜ ਮਿੱਤਰੋ ਤੁਹਾਡੀ ਸਾਰਿਆਂ ਦੀ ਡਿਮਾਂਡ ਨੂੰ ਸੁਣਦੇ ਹੋਏ ਅੱਜ ਚੱਲੇ ਆਪਾਂ ਟ੍ਰਿਪ ਤੇ। ਬੈਗ ਕਹਿੰਦੇ ਜੀ ਨੇ ਮਿੱਤਰੋ, ਬੈਗ ਤਿਆਰ ਕਰ ਲਏ, ਹੁਣ ਜਾਣ ਦੀ ਤਿਆਰੀ ਆ। ਗੱਭਰੂ ਤਿਆਰ ਹੋਏ ਫਿਰਦੇ ਨੇ ਪੂਰੇ, ਤੇ ਬਸ ਚਾਲੇ ਪਾਉਣ ਦੀ ਦੇਰੀ ਹੈ, ਚੱਲਦੇ ਆ ਫਿਰ ਮਿੱਤਰੋ। ਤੇ ਟ੍ਰਿਪ ਹੈਗਾ ਆਪਣਾ ਇਹ ਮਿੱਤਰੋ ਸ੍ਰੀ ਹੇਮਕੁੰਟ ਸਾਹਿਬ ਦਾ। ਜਿਵੇਂ ਕਿ ਤੁਹਾਨੂੰ ਪਤਾ ਹੋਣਾ, ਆਪਣਾ ਰਾਹ ਖੁੱਲ੍ਹੇ ਨੇ ਮੂਹਰੇ, ਮਤਲਬ ਕਿ ਰਾਸਤਾ ਹੈਗਾ ਗਾ ਵੀ ਸਾਡੇ ਮੂਹਰੋਂ ਗੇਟ ਰਾਹ ਖੁੱਲ੍ਹਾ ਗਾ ਵੀ ਆਪਾਂ ਜਾ ਸਕਦੇ ਆਂਗੇ, ਕਿਉਂਕਿ ਆਹ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਉੱਥੇ ਮੌਸਮ ਠੀਕ ਹੁੰਦਾ ਨਹੀਂ। ਜੇ ਆਪਾਂ ਹੋਰ ਮੌਸਮ 'ਚ ਜਾਂਦੇ ਹਾਂ, ਮੂਹਰੇ ਆਪਣੇ ਇੱਥੇ ਠੰਡ ਆਉਣੀ ਆ, ਉਹ ਟਾਈਮਾਂ 'ਚ ਜਾਵਾਂਗੇ, ਉਹ ਟਾਈਮਾਂ 'ਚ ਉੱਥੇ ਨਜਾਇਜ਼ ਕੰਮ ਖਤਰਨਾਕ ਹੁੰਦਾ ਗਾ, ਪੂਰੀ ਠੰਡ ਪੈਂਦੀ ਹੁੰਦੀ ਆ। ਠੰਡ ਹੁਣ ਵੀ ਪੂਰੀ ਫੁੱਲ ਹੋਊ, ਮਾਈਨਸ 'ਚ ਹੋਣੀ ਆ ਉੱਥੇ ਹੁਣ ਉਹ ਠੰਡ। ਪਰ ਹੁਣ ਜਾਣੀ ਆਪਣੇ ਲਈ ਰਾਹ ਖੁੱਲ੍ਹਾ ਗਾ, ਆਪਾਂ ਉੱਥੇ ਜਾ ਕੇ ਦਰਸ਼ਨ ਕਰਕੇ ਆ ਸਕਦੇ ਹਾਂ ਗੁਰਦੁਆਰਾ ਸਾਹਿਬ। ਤੇ ਇਹ ਹੈਗਾ ਮਿੱਤਰੋ ਹਾਲੇ ਤੱਕ ਆਪਣੇ ਅਕੋਰਡਿੰਗ ਟ੍ਰਿਪ ਹਫ਼ਤੇ ਦਾ ਗਾ। ਉਦੋਂ ਗਾਹਾਂ ਦੇਖਦੇ ਹਾਂ, ਜੇ ਇਰਾਦਾ ਬਣਿਆ ਵੱਧ ਦਿਨ ਵੀ ਲੱਗ ਸਕਦੇ ਨੇ, ਘੱਟ ਦਿਨ ਵੀ ਲੱਗ ਸਕਦੇ ਨੇ। ਘੱਟ ਤਾਂ ਤੁਹਾਨੂੰ ਪਤਾ ਕਿਸੇ ਹਾਲਾਤਾਂ 'ਚ ਹੋ ਨਹੀਂ ਸਕਦੇ, ਵੱਧ ਜ਼ਰੂਰ ਸਕਦੇ ਨੇ ਇੱਕ ਦੋ ਦਿਨ। ਤੇ ਸਮਾਨ ਮਿੱਤਰੋ ਆਪਾਂ ਪੈਕ ਕਰ ਲਿਆ ਗਾ ਸਾਰਿਆਂ ਨੇ, ਤੇ ਜੋ ਜੋ ਵੀ ਚੀਜ਼ਾਂ ਯਾਰ ਅੱਗੇ ਹੋਣਗੀਆਂ ਉਹ ਤੁਹਾਨੂੰ ਆਪਾਂ ਸਾਰੀਆਂ ਰਸਤੇ ਦੀਆਂ ਦੱਸਾਂਗੇ ਵੀ ਜਿਹੜੀ ਜਿਹੜੀ ਚੀਜ਼ ਦੀ ਲੋੜ ਪੈਂਦੀ ਹੈਗੀ। ਤੇ ਹੁਣ ਤੱਕ ਤਾਂ ਮੇਨ ਮਿੱਤਰੋ ਆਪਾਂ ਚਾਰ ਪੰਜ ਕੱਪੜੇ ਪਾਏ ਨੇ, ਤੇ ਇੱਕ ਪਾਣੀ ਵਾਲੀ ਬੋਤਲ ਜ਼ਰੂਰ ਰੱਖੀ ਹੈਗੀ ਨਾਲ, ਕਿਉਂਕਿ ਹੁਣ ਤੁਹਾਨੂੰ ਪਤਾ ਚਲੋ ਇੱਥੋਂ ਤਾਂ ਆਪਾਂ ਗੱਡੀ 'ਚ ਬਹਿ ਕੇ ਵਗ ਜਾਣਾ, ਜਦੋਂ ਗਾਹਾਂ ਆਪਾਂ ਚੜ੍ਹਾਈ ਚੜਾਂਗੇ ਉੱਥੇ ਬਹੁਤ ਸਾਹ ਚੜ੍ਹਦਾ ਹੁੰਦਾ, ਘੁੱਟ ਪਾਣੀ ਦੀ ਪੀ ਲਈ ਤੁਰ ਪਏ, ਘੁੱਟ ਪਾਣੀ ਦੀ ਪੀ ਲਈ ਤੁਰ ਪਏ। ਤੇ ਚਲੋ ਫਿਰ ਹੁਣ ਅੱਜ ਹੈਗੀ ਹੈਗੀ ਬਾਈ ਤਰੀਕ ਤੇ ਜੂਨ ਮਹੀਨੇ ਦੀ ਬਾਈ ਤਰੀਕ ਅੱਜ ਅੱਜ ਆਪਣਾ ਟ੍ਰਿਪ ਸਟਾਰਟ ਹੋ ਗਿਆ। ਤੇ ਜਿਹੜੇ ਦਿਨ ਨੇ ਇਹ ਦਿਨਾਂ ਦੇ ਵਿੱਚ ਉਹ ਤੁਹਾਨੂੰ ਆਪਾਂ ਦੱਸਾਂਗੇ ਅੱਗੇ ਅੱਗੇ। ਤੇ ਬਾਈ ਹੁਣ ਆ ਗਿਆ ਡਰਾਈਵਰ, ਆਪਾਂ ਬਾਈ ਨੂੰ ਮਿਲ ਲਈਏ ਤੇ ਨਾਲੇ ਤੁਹਾਡੀ ਇੰਟਰੋਡਕਸ਼ਨ ਕਰਾਵਾਂਗੇ ਬਾਈ ਨਾਲ, ਬਾਈ ਦਾ ਕੀ ਨਾਮ ਵਗੈਰਾ ਗਾ। ਤੇ ਬਾਕੀ ਉਹ ਵੀ ਭਰਾ ਆਪਣੇ ਵਰਗਾ ਹੀ ਆ, ਆਪਣੀ ਉਮਰ ਦਾ ਹੀ ਆ, ਕੋਈ ਐਂ ਆਪਾਂ ਨੂੰ ਜਾਣੀ ਸੰਗ ਜੀ ਵਾਲੀ ਗੱਲ ਨਹੀਂ ਹੈਗੀ ਉਹਦੇ ਨਾਲ। ਲਓ ਵੀ ਮਿੱਤਰੋ, ਹੁਣ ਲੱਗਿਆ ਗੱਡੀ ਤੇ ਨਿਸ਼ਾਨ ਸਾਹਿਬ ਫਿੱਟ ਕਰਨ, ਕਿਉਂਕਿ ਬਾਈ ਵਾਲਾ ਨਿਸ਼ਾਨ ਸਾਹਿਬ ਤੇ ਸਾਊਂਡ ਨਹੀਂ ਸੀ, ਉਹ ਪਾੜ ਗਿਆ ਸੀਗਾ। ਲਓ ਵੀ ਸੰਗ ਤੇ ਚਾਲੇ ਪਾਤੇ ਨੇ ਹੁਣ ਆਪਾਂ ਪਿੰਡੋਂ, ਤੇ ਬਾਈ ਦਾ ਸੁਭਾਅ ਬਹੁਤ ਘੈਂਟ ਆ ਯਾਰ। ਲਓ ਵੀ ਸੰਗ ਤੇ ਪਾਤੇ ਨੇ ਚਾਲੇ ਆਪਾਂ ਘਰੋਂ, ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ, ਮੱਥਾ ਟੇਕ ਕੇ ਤੇ ਫੇਰ ਚਾਲੇ ਪਾਵਾਂਗੇ ਅੱਗੇ।
ਵੀ ਕੰਮ ਹੀ ਇਹ ਜਿਹਾ ਸੀ ਉਹ ਤੁਸੀਂ ਚਾਬੀ ਜੇ ਆਪਾਂ ਘਰੇ ਆ ਕੇ ਖੋਲਣਾ ਨਾ ਇਹਦੇ ਵਿੱਚ ਰੱਖ ਬਾਕੀ ਇੱਥੇ ਰੱਖ ਦਿਓ ਬਸ। ਹਾਂ, ਨਾ ਡਿੱਗਣ ਨਾ ਆ ਤਾਂ ਇੱਥੇ ਘਰੇ ਫੜਾ ਕੇ ਗਿਆ।
ਮਹਾਰਾਜ ਦੇ ਮੂਹਰੇ ਅਰਦਾਸ ਬੇਨਤੀ ਕਰਕੇ ਫੇਰ ਚੱਲਾਂਗੇ ਅੱਗੇ।
ਇਤਿਹਾਸ ਕਿਵੇਂ ਹੈ ਬੀਬੀ? ਗੁਰੂ ਜੀ ਇੱਥੇ ਆ ਕੇ ਗਏ ਹਾਂ।
ਹਾਂ ਹਾਂ, ਚਰਨ ਪਾਏ ਨੇ ਇੱਥੇ ਰਹੇ ਨੇ।
ਕਰੋ ਦਰਸ਼ਨ। ਵਾਹਿਗੁਰੂ ਆਪਕਾ ਭਲਾ।
ਕਾਮ ਕ੍ਰੋਧ ਵਸ ਕਰੈ ਪਵਨ ਉਡੰਤ ਨਾ ਧਾਵੈ।
ਲਓ ਵੀ ਸੰਗਤ, ਅਰਦਾਸਾਂ ਬੇਨਤੀਆਂ ਸੋਧ ਕੇ ਤੇ ਹੁਣ ਚੱਲ ਪਏ ਆਪਾਂ ਅੱਗੇ, ਚਾਲੇ ਪਾਉਂਦੇ ਆ ਤੇ ਜੋ ਵੀ ਅੱਗੇ ਅੱਗੇ ਸਾਨੂੰ ਕੁਛ ਵੀ ਰਸਤੇ ਦਾ ਪਤਾ ਲੱਗੂ ਤਾਂ ਤੁਹਾਨੂੰ ਦੱਸਾਂਗੇ ਸਾਰਾ ਕੁਛ, ਤੇ ਚੱਲਦੇ ਹਾਂ ਅੱਗੇ। ਲਓ ਵੀ ਮਿੱਤਰੋ, ਪਟਿਆਲੇ ਐਂਟਰ ਕਰਨ ਵਾਲੇ ਆ, ਬਸ ਪਟਿਆਲੇ ਦੀ ਸੜਕ ਤੇ ਜਾ ਰਹੇ ਆ, ਮੂਹਰੇ ਐਂਟਰ ਕਰਦੇ ਆ। ਲਓ ਵੀ ਸੰਗਤ, ਕਰੋ ਦਰਸ਼ਨ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਪਟਿਆਲਾ ਦੇ। ਹੁਣ ਆਪਾਂ ਪਹੁੰਚਣ ਵਾਲੇ ਆ ਸੰਗਤ ਗੁਰਦੁਆਰਾ ਨਾਡਾ ਸਾਹਿਬ, ਕਿਉਂਕਿ ਉੱਥੋਂ ਆਪਣੇ ਨਾਲ ਬੈਠਣਾ ਦੋ ਜਣਿਆਂ ਨੇ ਹੋਰ। ਲਓ ਵੀ ਸੰਗਤ, ਗੱਡੀ ਪਾਰਕ ਕਰਕੇ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਨਾਡਾ ਸਾਹਿਬ। ਚੰਡੀਗੜ੍ਹ ਤੋਂ ਥੋੜ੍ਹਾ ਜਿਹਾ ਗਾਹਾਂ ਪੈ ਜਾਂਦਾ ਹੈ ਗੁਰਦੁਆਰਾ ਸਾਹਿਬ। ਮੱਥਾ ਟੇਕ ਕੇ ਇੱਥੋਂ ਗਾਹਾਂ ਚਾਲੇ ਪਾਵਾਂਗੇ, ਨਾਲ ਜਿਹੜੇ ਬੰਦੇ ਨੇ ਨਾਲੇ ਉਹ ਬਿਠਾ ਲਾਂਗੇ। ਲਓ ਵੀ ਸੰਗਤ ਜੀ, ਹੁਣ ਚਾਲੇ ਪਾਉਣ ਲੱਗਿਆ ਆਪਾਂ ਇੱਥੋਂ ਗੁਰਦੁਆਰਾ ਸਾਹਿਬ ਤੋਂ। ਇਸ ਗੁਰਦੁਆਰੇ ਨੇ ਡੈਡੀ ਉਹਨਾਂ ਦੀਆਂ ਬਾਹਲੀਆਂ ਯਾਦਾਂ ਜੁੜੀਆਂ ਨੇ ਆਪਦੇ ਫੌਜ ਦੇ ਟਾਈਮ ਦੀਆਂ। ਉਹ ਤੁਹਾਨੂੰ ਆਪਾਂ ਅੱਗੇ ਜਦੋਂ ਗੱਲਬਾਤ ਹੋਈ ਡੈਡੀ ਨਾਲ ਦਿਖਾਵਾਂ, ਪੁੱਛਦੇ ਹਾਂ ਡੈਡੀ ਨਾਲ। ਹੈਂ ਡੈਡੀ, ਫਿਰ ਯਾਦਾਂ ਤਾਜ਼ਾ ਹੋ ਗਈਆਂ ਅੱਜ ਪੂਰੀਆਂ?
ਹਾਂਜੀ। ਹਾਂਜੀ ਹਾਂਜੀ, ਪੂਰੀਆਂ ਤਾਜ਼ਾ ਤਾਜ਼ਾ।
ਪੂਰੀਆਂ ਯਾਦਾਂ ਤਾਜ਼ਾ ਹੋਈਆਂ?
ਹਾਂਜੀ ਹਾਂਜੀ ਹਾਂਜੀ। ਹੁਣ ਹਾਂ ਹਾਂਜੀ।
ਆਉਂਦੇ ਰਹੇ ਹੋ ਇੱਥੇ ਪੂਰਾ? ਹੈਂ?
ਹਾਂ, ਨਾਡਾ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਗਏ।
ਲਓ ਵੀ ਮਿੱਤਰੋ, ਕਹਿੰਦੇ ਗੱਡੀ ਫੁੱਲ ਕਰਾ ਲਈ। ਕਿੱਦਾਂ ਵੀਰੇ?
ਕਰਨ ਪ੍ਰਯਾਗ ਦੇ ਨੇੜੇ ਹੈ ਇਹ, ਆਪਣੇ ਲਹਿਰੇ ਗਾਗੇ ਦੇ ਬੰਦੇ ਨੇ।
ਆਹ ਵਾਲੇ, ਠੀਕ ਹੈ।
ਹੂੰ।
ਇਹ ਟੂਰ ਟਰੈਵਲ ਵਾਲਿਆਂ ਦੇ ਹੀ ਆ?
ਨਹੀਂ ਨਹੀਂ, ਇਹ ਲੰਗਰ ਲਾਉਂਦੇ ਨੇ ਉੱਥੇ ਬੰਦੇ।
ਅੱਛਾ, ਉੱਥੇ ਹੇਮਕੁੰਟ ਸਾਹਿਬ
ਨਹੀਂ ਨਹੀਂ, ਉਹਨਾਂ ਦਾ ਵਿਚਾਲੇ ਜੇ ਸ੍ਰੀਨਗਰ ਤੋਂ ਉਹਦੇ ਵਿਚਾਲੇ।
ਰਸਤੇ 'ਚ। ਠੀਕ ਹੈ। ਗੱਡੀ ਫੁੱਲ ਕਰ ਲਈ, ਹੁਣ ਚੱਲਦੇ ਹਾਂ ਅੱਗੇ ਕਹਿੰਦੇ। ਤੇ ਲਓ ਵੀ ਸੰਗਤ, ਹੁਣ ਤੁਰੇ ਜਾ ਰਹੇ ਹਾਂ ਆਪਾਂ ਰਸਤੇ 'ਚ ਤੇ ਆਪਾਂ ਨੂੰ ਬਹੁਤ ਸੰਗਤਾਂ ਮਿਲਦੀਆਂ ਨੇ ਰਸਤੇ 'ਚ। ਆ ਦੇਖੋ ਬਾਈ ਮੋਟਰਸਾਈਕਲਾਂ 'ਤੇ ਜਾ ਰਹੇ ਨੇ, ਕੋਈ ਗੱਡੀਆਂ 'ਤੇ ਮਿਲਦਾ, ਕੋਈ ਬੱਸਾਂ 'ਤੇ, ਕੋਈ ਕਿਵੇਂ, ਬਹੁਤ ਮਿਲਦੇ ਨੇ।
ਉਹ ਚੱਲ ਯਾਰ, ਮਾਰ ਹਾਰ ਲੰਬਾ ਇਹਨਾਂ ਨੂੰ।
ਇਹ ਜਿਹਾ ਕੁਝ ਹੁੰਦਾ।
ਹੈਂ?
ਉਹ ਤਾਂ ਗਾ ਦਿੰਦੀ
ਪਾਣੀ ਇਹ ਜਿਹਾ ਹੁੰਦਾ
ਕਾਹਦੇ 'ਚ ਭੱਜਦੇ ਹੁੰਦੇ ਸੀ ਤੁਸੀਂ?
ਜਿਹਦੇ ਚ ਇੱਧਰ ਦੀ,
ਹੈ।
ਕਾਹਦੇ 'ਚ ਭੱਜਦੇ ਹੁੰਦੇ ਸੀ?
ਇੱਧਰਲੇ ਪਾਸੇ, ਇੱਧਰ ਇੱਧਰ ਦੇਖ, ਇੱਧਰ ਦੇ ਆ ਦੇ, ਇੱਧਰ ਦੀ ਹੁੰਦੀ ਸੀ
ਆ ਸਾਲਾਨਾ ਦਾ ਜੀ। ਆ ਸਾਲਾਨਾ ਐ ਤੇ ਤੂੰ ਕ੍ਰਾਸ ਕੰਟਰੀ ਕਰ ਦਿੰਦੇ ਸੀ ਜੀ।
ਕ੍ਰਾਸ ਕੰਟਰੀ। ਦੇਖ ਲੈ, ਹੁਣ ਤਾਂ ਇਹੋ ਜਿਹੀ ਹੋਈ ਪਈ ਆ। ਉਦੋਂ ਤਾਂ ਜਿਹੜੇ ਗਾ ਦਿੰਦੇ ਹੁੰਦੇ ਸੀ ਬਰੇਤੀ ਫੁੱਲ।
ਹੁਣ ਤਾਂ ਕੱਖਾਂ ਨਾਲ ਭਰੀ ਪਈ ਆ।
ਇਹ ਜਿਹੜਾ ਪਾਣੀ ਚੜਿਆ ਹੁੰਦਾ ਉਦੋਂ ਵੱਧ ਜਾਂਦਾ ਨਹੀਂ।
ਨਹੀਂ ਘਟ ਜਾਂਦਾ।
ਨਹੀਂ, ਜਿਵੇਂ ਹੁਣ ਤੁਸੀਂ ਕਹਿੰਦੇ ਹੋਗੇ ਵੀ ਸਾਨੂੰ ਇੱਥੇ ਕ੍ਰੋਸ ਕੰਟਰੀਆਂ ਲਵਾਉਂਦੇ ਹੁੰਦੇ ਸੀ, ਜਿਹੜੇ ਹੁਣ ਫਿਰ ਨਵੇਂ ਭਰਤੀ ਹੁੰਦੇ ਨੇ ਉਹਨਾਂ ਤੋਂ ਨਹੀਂ ਇਹੋ ਜਿਹਾ ਕੁਝ ਕਰਵਾ ਰਹੇ?
ਆਏ ਆ ਪਤਾ ਆ ਪੁਲ ਏਰੀਆ ਆ ਗਿਆ।
ਹੂੰ।
ਪਹਿਲਾਂ ਉਧਰ ਪਹਿਲੇ ਪਾਸੇ ਨੂੰ ਹੋਰ ਗਾਹਾਂ ਜਾ ਕੇ ਨਾ ਉਹ ਏਰੀਆ ਰੂਟ ਬਣੇ ਹੋਏ ਨੇ ਫੌਜ ਦੇ,
ਹੂੰ। ਠੀਕ ਆ।
ਇਹ ਜਿੱਥੇ ਇੱਥੇ ਭਜਾਉਂਦੇ ਨੇ।
ਠੀਕ ਆ, ਵੀ ਹੁਣ ਉਹ ਕਰਵਾਉਂਦੇ ਉਹੀ ਕੁਛ ਹੁਣ ਵੀ ਨੇ, ਪਰ ਉਹ ਹੁਣ ਜਗ੍ਹਾ ਚੇਂਜ ਕਰਤੀਆਂ।
ਆਉਂਦੇ ਹੋਏ ਆ, ਹਾਂ, ਸਾਈਡ ਚੇਂਜ ਹੋ ਜਾਂਦੇ ਨੇ।
ਠੀਕ ਆ। ਦੇਖੋ ਵੀ ਮਿੱਤਰੋ, ਕਰੋ ਹਰਿਦੁਆਰ ਦਰਸ਼ਨ ਗੰਗਾ ਨਦੀ ਦੇ। ਉਹ ਪਰੇ ਕੰਢੇ ਤੇ ਦੇਖੋ ਕਿਵੇਂ ਨਹਾਉਂਦੇ ਨੇ ਸਾਰੇ ਜਣੇ। ਉਹ ਆ ਗਿਆ ਸਾਹਮਣੇ, ਉਹ ਬਣਿਆ ਵਾ ਇਹਨਾਂ ਦਾ ਪੁਲ ਜਿਹਾ, ਇਹਨਾਂ ਦਾ ਕੀ ਕਹਿੰਦੇ ਹੁੰਦੇ ਨੇ ਇਹਨੂੰ ਯਾਰ, ਓਮ ਨਮਾ ਸ਼ਿਵਾਏ ਆ, ਉਹ ਬਣਿਆ ਵਾ ਇਹਨਾਂ ਦਾ।
ਲਓ ਵੀ ਸੰਗਤ, ਆ ਗਏ ਆਪਾਂ ਪਹਾੜਾਂ 'ਚ। ਪਹਾੜ ਦਿਖਣੇ ਸ਼ੁਰੂ ਹੋ ਗਏ ਨੇ ਹੁਣ ਥੋੜ੍ਹੇ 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 ਜਿਹਾ ਜਿਉਂ ਗਾਹਾਂ ਵਧੀ ਜਾਂਦੇ, ਵਧੀ ਜਾਂਦੇ ਨੇ, ਵਧੀ ਜਾਂਦੇ ਨੇ। ਉਹ ਮੰਦਰ ਦੇਖੋ ਕਿੱਥੇ ਬਣਿਆ ਵਾ ਤਾਂ ਪਹਾੜਾਂ 'ਚ। ਆਪਣੇ ਗੁਰੂ ਦਾ ਥਾਂ ਬਹੁਤ ਉੱਚਾ। ਲਓ ਵੀ ਸੰਗਤ, ਹਜੇ ਤਾਂ ਆਪਾਂ ਬਹੁਤ ਦੂਰ ਵੀ ਨਹੀਂ ਪਹੁੰਚੇ ਤੇ ਬੱਦਲ ਆਪਣੇ ਬਹੁਤ ਨੇੜੇ ਹੋ ਚੁੱਕੇ ਨੇ। ਹਜੇ ਆਪਾਂ ਰਿਸ਼ੀਕੇਸ਼ ਤੋਂ ਵੀ ਪਿੱਛੇ ਆ। ਜਿਉਂ ਜਿਉਂ ਗਾਹਾਂ ਵਧਣਾ ਯਾਰ, ਆਪਣੇ ਨੇੜੇ ਹੋਈ ਜਾਣੇ ਨੇ ਇਹ ਤਿਉਂ ਤਿਉਂ। ਲਓ ਜੀ, ਕਰੋ ਜੀ ਇੱਕ ਗੰਗਾ ਦੇ ਵਹਾਅ ਕਿੰਨਾ ਤੇਜ਼ ਆ। ਲਓ ਵੀ ਚੈੱਕ ਕਰੋ ਤੁਸੀਂ ਗੰਗਾ ਦਾ ਮਾੜਾ ਜਿਹਾ ਪ੍ਰੈਸ਼ਰ, ਪਾਣੀ ਕਿੰਨੇ ਪ੍ਰੈਸ਼ਰ ਤੇ ਆਉਂਦਾ। ਮਾੜਾ ਜੀੜਾ ਤਾਂ ਲਵੇ ਖੜਾ ਹੀ ਜਾ ਵਗ ਜੂ ਵਿੱਚ ਇਹਦੇ, ਬਾਹਲਾ ਪ੍ਰੈਸ਼ਰ ਆ ਨਾ ਪਾਣੀ ਦਾ।
ਹੋਰ ਭੀੜ ਹੀ ਬਹੁਤ ਆ।
ਹੂੰ ਤੇ ਬਾਕੀ ਹਜੇ ਮਿੱਤਰੋ ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ ਜੋ ਜੋ ਵੀ ਕੁਛ ਹੁੰਦਾ ਇੱਥੇ। ਤਾਂ ਚਲੋ ਹੁਣ ਤੁਹਾਨੂੰ ਕੀ ਦਿਖਾਉਣਾ ਸੀ, ਇੱਥੇ ਤਾਂ ਆਪਣੇ ਦੇਖਣ ਲਾਇਕ ਚੀਜ਼ਾਂ ਹੀ ਨਹੀਂ ਹੈਗੀਆਂ।
ਜਿੱਥੋਂ ਗੰਗਾ
ਇੱਥੇ ਤਾਂ ਬਸ ਗੰਦ ਆ, ਜਿੰਨਾ ਮਰਜ਼ੀ ਦੇਖੀ ਚੱਲੋ।
ਜਿੱਥੋਂ ਗੰਗਾ ਸਟਾਰਟ ਹੋ ਗਏ ਤੇ ਉੱਥੋਂ ਵੀ ਦਿਖਾਵਾਂਗੇ।
ਹਾਂ, ਵੀ ਜਿੱਥੇ ਪਾਣੀ ਦਾ ਅੱਡ ਅੱਡ ਸਾਰਾ ਵਹਾਅ ਪਤਾ ਲੱਗਦਾ ਗਾ ਵੀ ਹਾਂ। ਆਹ ਕਾਟੋਆਂ ਦੇਖ ਤੂੰ, ਜਮਾਂ ਜਮੀ ਨਹੀਂ ਉਹ ਹੁੰਦੀਆਂ ਨਾ ਆਪਣੇ ਵਾਲੀਆਂ ਤਾਂ ਉਹਦੀ ਡਰ ਆਹ ਆਉਂਦੇ ਨੇ ਮੂਹਰੇ। ਤੇ ਜਾਣੀ ਆਏ ਆ ਵੀ ਇੱਥੇ ਤੁਹਾਨੂੰ ਕੀ ਦਿਖਾਉਣਾ, ਮੂਹਰੇ ਦਿਖਾਵਾਂਗੇ ਆਪਣਾ ਜਿੱਥੇ ਦੇਖਣ ਲਾਇਕ ਚੀਜ਼ਾਂ ਹੁੰਦੀਆਂ ਨੇ ਸਾਰੀਆਂ।
ਹੈਗਾ ਸ੍ਰੀਨਗਰ ਸੱਤਰ ਅੱਸੀ ਕਿਲੋਮੀਟਰ ਹੀ।
ਲਓ ਭਾਈ ਓਏ, ਮਾਹੌਲ ਪੂਰਾ ਇੱਕ ਨੰਬਰ ਹੋਇਆ ਪਿਆ, ਵਿਊ ਸਿਰਾ ਪੂਰਾ।
ਹਾਂ, ਫੇਰ ਤਾਂ ਜ਼ਿਆਦੇ ਆ।
ਹਜੇ ਤਾਂ ਸਟਾਰਟਿੰਗ ਹੋਈ ਆ,
ਸਟਾਰਟਿੰਗ ਹੋਈ ਹੈ।
ਟ੍ਰੇਲਰ ਆ, ਹਜੇ ਤਾਂ ਪਿਕਚਰ ਬਾਕੀ ਆ। ਲਓ ਵੀ ਮਿੱਤਰੋ, ਹੁਣ ਆਪਾਂ ਪਹੁੰਚਣਾ ਰਿਸ਼ੀਕੇਸ਼ ਤੇ ਆਪਾਂ ਨੂੰ ਪਹਾੜੀਆਂ ਦਿਖਣ ਲੱਗ ਗਈਆਂ। ਦੇਖੋ ਬੱਦਲ ਕਿਵੇਂ ਖੜਾ ਪਹਾੜਾਂ ਦੇ ਵਿੱਚ। ਤੇ ਇਹ ਹਜੇ ਤਾਂ ਇਹ ਆਪਾਂ ਨੂੰ ਦੂਰੋਂ ਹੀ ਦਿਖ ਰਿਹਾ, ਪਰ ਆਪਾਂ ਆਉਣ ਵਾਲੇ ਕੱਲ੍ਹ ਦੇ ਦਿਨਾਂ ਦੇ ਵਿੱਚ ਪਹਾੜਾਂ ਦੇ ਵਿੱਚ ਐਂ ਬੱਦਲਾਂ ਦੇ ਵਿੱਚ ਦੀ ਲੰਘਾਂਗੇ।
ਆ ਵੀ।
ਲਓ ਵੀ ਸਾਰਿਆਂ ਨਾਲੋਂ ਖਾਸ ਗੱਲ, ਪੁਰਸ ਕਿੰਨੀ ਫਿੱਟ ਆ ਇਹ।
ਇਹ ਚੁਰਾਸੀ ਬਿਆਸੀ ਤੋਂ ਬਾਅਦ ਹੋਇਆ ਪੰਜਾਬ ਪੁਲਿਸ ਦਾ ਇਹ ਹਾਲ, ਉਦੋਂ ਪਹਿਲਾਂ ਕਹਿੰਦੇ ਪੁਲਿਸ।
ਤੇ ਹੁਣ ਸੰਗਤ ਆਪਾਂ ਰਿਸ਼ੀਕੇਸ਼ ਪਹੁੰਚ ਕੇ ਨਿਵਾਸ ਸਥਾਨ 'ਤੇ ਪਹੁੰਚਦੇ ਹਾਂ, ਜਿੱਥੇ ਆਪਣਾ ਹੇਮਕੁੰਟ ਦੇ ਨਾਮ 'ਤੇ ਨਿਵਾਸ ਸਥਾਨ ਬਣਾਇਆ ਗਿਆ। ਲਓ ਵੀ ਸੰਗਤ, ਗੱਡੀ ਪਾਰਕਿੰਗ 'ਚ ਲਾ ਕੇ ਹੁਣ ਆਪਾਂ ਚੱਲਿਆ ਰੂਮ ਦਾ ਪਤਾ ਕਰਨ। ਤੇ ਬਾਈ ਚਲੋ ਇਹ ਪਹਿਲਾਂ ਆਉਂਦਾ ਜਾਂਦਾ ਰਿਹਾ, ਇਹਨੂੰ ਪਤਾ ਗਾ, ਇਹਦੇ ਨਾਲ ਚੱਲਦੇ ਆ, ਆਪਾਂ ਨੂੰ ਨਾਲੇ ਦੱਸ ਦੂ ਸਾਰਾ ਕੁਝ। ਤੇ ਬਾਕੀ ਸੁਭਾਅ ਬਹੁਤ ਘੈਂਟ ਆ ਯਾਰ, ਭਰਾਵਾਂ ਵਾਲਾ ਕੰਮ ਹੀ ਹੋਆ ਆਪਣਾ ਤਾਂ, ਜਿੱਥੇ ਜਾਣਾ ਬਾਈ ਨਾਲ ਹੀ ਹੁੰਦਾ ਆਪਣੇ। ਲਓ ਵੀ ਮਿੱਤਰੋ, ਰਿਸ਼ੀਕੇਸ਼ ਹੁਣ ਅਸੀਂ ਉਲਝੇ ਵੇ ਹਾਂ ਕਮਰੇ ਨੂੰ। ਤੇ ਪਹਿਲਾਂ ਆਪਾਂ ਗਏ ਸੀ ਜਿੱਥੇ ਆਪਣੇ ਖਾਸ ਬਣੇ ਹੁੰਦੇ ਨੇ ਕਿ ਕਮਰੇ, ਉੱਥੇ ਉੱਥੇ ਥੋੜ੍ਹਾ ਜਿਹਾ ਕਮਰਿਆਂ ਦਾ ਪ੍ਰਬੰਧ ਹੋਣਾ ਨਹੀਂ ਸੀਗਾ, ਕਿਉਂਕਿ ਪਹਿਲਾਂ ਹੀ ਭੀੜ ਬਹੁਤ ਸੀਗੀ। ਹੁਣ ਬਾਈ ਨੂੰ ਪਤਾ ਸੀ ਗੁਪਤ, ਉੱਥੇ ਚੱਲੇ ਹਾਂ, ਦੇਖਦੇ ਹਾਂ ਜੀ ਉੱਥੇ ਮਿਲ ਜਾਵੇ ਕਮਰਾ ਤੇ ਫੇਰ ਤੁਹਾਨੂੰ ਐਡਰੈਸ ਦੱਸਾਂਗੇ ਉਹ ਜਗ੍ਹਾ ਦਾ। ਲਓ ਵੀ ਮਿੱਤਰੋ, ਇਹ ਕਮਰਾ ਮਿਲ ਗਿਆ ਆਪਾਂ ਨੂੰ। ਤੇ ਆਪਣਾ ਕੀ ਨਾਮ ਸੀ ਵੀਰੇ ਦਾ? ਨਿਰਮ ਨਿਰਮਲ ਆਸ਼ਰਮ।
ਨਿਰਮਲ ਆਸ਼ਰਮ।
ਜੇ ਕਿਸੇ ਭਰਾ ਨੂੰ ਕੋਈ ਕਮਰਾ ਲੈਣ ਦੀ ਦਿੱਕਤ ਪਰੇਸ਼ਾਨੀ ਹੋ,
ਇੱਥੇ ਆ ਕੇ ਵੀਰੇ ਬਸ ਲੋਕੇਸ਼ਨ ਲਾ ਲਓ, ਤੁਹਾਨੂੰ ਆਪੇ ਮਿਲ ਜਾਣਾ ਨਿਰਮਲ ਆਸ਼ਰਮ।
ਹਾਂ, ਰਿਸ਼ੀਕੇਸ਼ ਆ ਕੇ ਜਦੋਂ ਤੁਸੀਂ ਨਿਰਮਲ ਆਸ਼ਰਮ ਦੀ ਲੋਕੇਸ਼ਨ ਲਾ ਲਓਗੇ ਤਾਂ ਤੁਹਾਨੂੰ ਸਿੱਧਾ ਲੋਕੇਸ਼ਨ 'ਤੇ ਪਹੁੰਚਦੇ ਕਰ ਦੂ ਇਹ ਜਮਾਂ। ਤੇ ਕਿਸੇ ਵੀ ਹਾਲਾਤਾਂ 'ਚ ਯਾਰ ਇਹ ਤੁਹਾਨੂੰ ਕਮਰੇ ਦਾ ਪ੍ਰਬੰਧ ਕਰਕੇ ਦੇਣਗੇ, ਜਿਵੇਂ ਮਰਜ਼ੀ ਆਉਂਗੇ ਤੁਸੀਂ ਬਸ।
ਬਹੁਤ ਵਧੀਆ ਜਗ੍ਹਾ ਵੀਰੇ, ਖਾਣ ਪੀਣ ਲਈ ਵੀ ਬਹੁਤ ਵਧੀਆ ਹੁੰਦਾ ਇਹਨਾਂ ਦਾ।
ਹਾਂ, ਤੇ ਬਾਕੀ ਜਿਹੜਾ ਮੇਨ ਐਕਸਪੀਰੀਅੰਸ ਉਹ ਸਾਨੂੰ ਆਪਾਂ ਸਵੇਰੇ ਦੱਸਾਂਗੇ ਇਹਨਾਂ ਦਾ, ਕਿਉਂਕਿ ਹਜੇ ਤਾਂ ਆਪਾਂ ਵਿਜ਼ਿਟ ਕਰਨਾ ਇੱਥੇ।
ਤੇ ਚਲੋ ਫਿਰ ਮਿਲਦੇ ਹਾਂ ਤੁਹਾਨੂੰ ਅੱਗੇ। ਪਹਿਲਾਂ ਆਪਾਂ ਚਾਹ ਪਾਣੀ ਛਕ ਲਈਏ, ਐਨਰਜੀ ਲਿਆਈਏ ਮਾੜੀ ਜੀ, ਚਾਹ ਨਾਲ ਹੀ ਆਉਂਦੀ ਹੁੰਦੀ ਤੁਹਾਨੂੰ ਪਤਾ ਆਪਣੇ 'ਚ ਐਨਰਜੀ। ਲਓ ਵੀ ਕਹਿੰਦੇ ਹੁਣ ਚੱਲੇ ਆ ਰਾਮ ਝੂਲਾ ਤੇ ਕਿਹੜੇ ਕਿਹੜੇ ਨੇ?
ਜਾਨ ਕੇ ਝੂਲਾ ਭਾਈ,
ਰਾਮ ਝੂਲਾ, ਲਕਸ਼ਮਣ ਝੂਲਾ, ਇੱਕ ਜੈ ਝੂਲਾ ਜਾਂ ਖਾਨੀ ਕੀ ਨਾਮ, ਜਾਨਕੀ ਝੂਲਾ।
ਜਾਨ ਕੇ ਝੂਲਾ ਸੇ।
ਇਹ ਤਿੰਨ ਨੇ ਇੱਥੇ ਰਿਸ਼ੀਕੇਸ਼ ਦੇ ਮਸ਼ਹੂਰ, ਉਹ ਦੇਖਣ ਚੱਲਦੇ ਆ ਹੁਣ। ਤੇ ਦਸ ਰੁਪਏ ਸਵਾਰੀ। ਉਹ ਪੁੱਛੀ ਆਪਾਂ, ਮੈਂ ਕਹਿਣਾ ਆਹੀ ਪਾ ਲੈਣਾ ਆਪਾਂ ਇੱਥੇ ਇੱਕ ਨਜ਼ਾਰਾ। ਦਸ ਰੁਪਏ ਸਵਾਰੀ, ਦਸ ਰੁਪਏ ਸਵਾਰੀ। ਲਓ ਵੀ ਕਹਿੰਦੇ ਆਹ ਨੇ ਉਹ ਝੂਲੇ, ਇਹ ਹਜੇ ਐਂਟਰੀ ਕਰਿਆ, ਜੋ ਮਾਹੌਲ ਅੱਗੇ ਉਹ ਦੱਸਾਂਗੇ ਤੁਹਾਨੂੰ। ਲਓ ਵੀ ਮਿੱਤਰੋ ਆ ਗਏ ਆਪਾਂ ਝੂਲੇ ਤੇ। ਨਾਲੇ ਦੇਖੋ ਤੁਸੀਂ ਰਾਫਟਿੰਗ ਚੱਲਦੀ ਉੱਧਰ। ਇਹ ਨਾਲੇ ਤਾਂ ਆਪਾਂ ਇਹ ਚੀਜ਼ਾਂ ਦੇਖ ਲਈਆਂ, ਨਾਲੇ ਜਿਹੜਾ ਇਹ ਝੂਲੇ ਜਿਹੇ ਦਾ ਕਹਿੰਦੇ ਨੇ ਇਹ, ਇਹਦਾ ਕੀ ਸਿਸਟਮ ਸੀਗਾ ਝੂਲੇ ਦਾ ਵੀ, ਕੋਈ ਕੀ ਫਰਕ ਸੀਗਾ ਇਹਨੂੰ ਝੂਲੇ ਦਾ ਨਾਮ ਕਿਉਂ ਉਹ ਕਰਿਆ?
ਇਹ ਬਸ ਜਿਵੇਂ ਰਾਮ ਆਇਆ ਸੀ ਉਰੇ, ਲਕਸ਼ਮਣ ਆਇਆ ਸੀ, ਉਹਨਾਂ ਦੇ ਨਾਮ ਤੇ ਝੂਲੇ ਬਣਾਤੇ, ਜਾਨਕੀ ਦੇ ਨਾਮ ਤੇ ਝੂਲਾ ਬਣਾਤਾ।
ਅੱਛਾ ਵੀ ਇਹ ਰਾਮ ਝੂਲਾ ਆ ਗਿਆ, ਆਏ ਨੇ ਇੱਥੇ।
ਇਹ ਲੈ ਮੈਨੂੰ ਲੱਗਦਾ ਜਾਨਕੀ ਝੂਲਾ ਹੈ।
ਅੱਛਾ ਠੀਕ, ਇਹ ਜਾਨਕੀ ਆ।
ਪਤਾ ਨਹੀਂ ਰਾਮ ਆ, ਪੱਕਾ ਨਹੀਂ ਪਤਾ।
ਤੇ ਬਾਕੀ ਥੋੜੀ ਡੈਕੋਰੇਸ਼ਨ ਦਾ ਦੇਖੋ ਤੁਸੀਂ, ਘੈਂਟ ਆ ਸਿਸਟਮ ਪੂਰਾ।
ਬਾਕੀ ਹਜੇ ਦਿਨੇ ਜਦੋਂ ਰਾਤ ਹੋ ਗਈ ਉਦੋਂ ਵਿਊ ਬਹੁਤ ਘੈਂਟ ਆਉਂਦਾ।
ਹਾਂ ਉਦੋਂ ਵਿਊ ਸਿਰਾ ਹੋਰ ਵੀ ਆਓ ਆ ਯਾਰ, ਮੈਨੂੰ ਲੱਗਦਾ ਜਿਹੜਾ ਉਹ ਕਹਿੰਦੇ ਨੇਗੇ ਉਹ ਆ ਅਸਲੀ।
ਉਹ ਲਕਸ਼ਮਣ ਲੱਗਦਾ,
ਹਾਂ ਉਹ ਲੱਗਦਾ ਮੈਨੂੰ ਸਹੀ। ਇੱਧਰ ਤਾਂ ਫਿਰ ਹੋਰ ਹੈ ਨਹੀਂਗਾ।
ਕਾਫੀ ਦੂਰ ਤੱਕ ਨੇ, ਇੱਕ ਪਿੱਛੇ।
ਅੱਛਾ ਲਓ ਵੀ ਮਿੱਤਰੋ ਕਰੋ ਵਿਊ ਚੈੱਕ,
ਚਲੋ ਥੱਲੇ ਫੋਟੋ ਫਾਟੋ।
ਸਿਰਾ ਆ ਰਿਹਾ ਵਿਊ ਪੂਰਾ। ਵਾਪਸ ਲੈ ਜਾਣੇ ਨੇ ਇਹ, ਥੱਲੇ ਨਾ ਲਾ ਦੀ ਪਾਣੀ 'ਚ, ਫੇਰ ਨਹੀਂ ਆਉਂਦੇ ਇਹ ਵਾਪਸ, ਪਿੰਡ ਲੈ ਕੇ ਜਾਣੇ ਨੇ ਇਹ ਵਾਪਸ ਸਹੀ ਸਲਾਮਤ। ਤੇ ਹੁਣ ਦੇਖਦੇ ਹਾਂ ਅਗਲਾ ਝੂਲਾ ਜਾਂ ਕਿਹੜਾ ਗਾ। ਲਓ ਵੀ ਮਿੱਤਰੋ ਆਹ ਬ੍ਰਿਜ ਹਿਲਦਾ, ਇਹ ਲੱਗ ਤਾਂ ਤਾਰਾਂ ਦੇ ਹਿਸਾਬ ਨਾਲ ਐ ਰਿਹਾ ਵੀ ਜਿਵੇਂ ਥੋੜਾ ਜਿਹਾ ਹੀ ਹਿਲਦਾ, ਪਰ ਐ ਥੱਲੇ ਪਤਾ ਲੱਗਦਾ ਪੈਰਾਂ ਨੂੰ ਵੀ ਕਿੰਨਾ ਹਿਲਦਾ ਹੈ ਨਾ।
ਹਾਂ, ਵਧੀਆ ਦਰਜੇ ਦਾ ਮਾਹੌਲ ਹੈ।
ਹਾਂ ਉਹ ਵੀ ਮਿੱਤਰੋ ਕਰੋ ਚੈੱਕ, ਜਿਹੜੀਆਂ ਉਹ ਸਾਹਮਣੇ ਚੱਲ ਰਹੀਆਂ ਨੇ ਨਾ ਲਾਈਟਾਂ, ਉਹ ਤਾਂ ਜੇ ਹੱਥ ਸਾਨੂੰ ਦਿਖਦਾ ਹੋਵੇ, ਉਹ ਰਿਸ਼ੀਕੇਸ਼ ਦੇ ਜਿਹੜੀਆਂ ਅੱਗੇ ਨੇਗੀਆਂ ਪਹਾੜੀਆਂ, ਜਿੱਥੇ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਝੂਲਿਆਂ ਝਾਲਿਆਂ 'ਤੇ ਗਏ ਸੀ, ਉਹ ਝੂਲਿਆਂ ਤੋਂ ਪਰਾਂ ਵਾਲੀਆਂ ਪਹਾੜੀਆਂ 'ਤੇ ਲਾਈਟਾਂ ਨੇ ਉਹ ਸਾਰੀਆਂ, ਉਹ ਵੀ ਉਹੀ ਨੇਗੀਆਂ ਜਿਹੜੀਆਂ ਉਹ ਲਾਈਟਾਂ ਚੱਲ ਰਹੀਆਂ ਨੇ। ਹੁਣ ਚਲੋ ਨਾਈਟ ਦੇ ਵਿੱਚ ਕਲੀਅਰ ਹੀ ਤਾਂ ਆਉਂਦੀਆਂ ਨਹੀਂ ਹੋਣੀਆਂ। ਅਤੇ ਆਪਣੇ ਨਾਲ ਦੇ ਉਹ ਫਿਰਦੇ ਨੇ ਗੇੜੇ ਕੱਢਦੇ। ਅਤੇ ਬਾਕੀ ਚਲੋ ਭਰਾ ਦਾ ਸੁਭਾਅ ਬਹੁਤ ਘੈਂਟ ਆ ਯਾਰ ਜਿਹੜਾ ਆਪਣੇ ਨਾਲ ਆਇਆ, ਐਂ ਨਹੀਂ ਹੈਗਾ ਵੀ ਕੋਈ ਪਤਾ ਲੱਗਦਾ, ਜਮਾਂ ਐਂ ਲੱਗਦਾ ਯਾਰ ਜਿਵੇਂ ਆਪਣਾ ਦੋਸਤ ਮਿੱਤਰ ਹੀ ਨਾਲ ਆਇਆ ਹੁੰਦਾ। ਅਤੇ ਬਾਕੀ ਬੱਦਲ ਬਹੁਤ ਨੇੜੇ ਆ ਮਿੱਤਰੋ ਇੱਥੇ, ਅਤੇ ਕੱਲ੍ਹ ਨੂੰ ਤੁਹਾਨੂੰ ਬੱਦਲ ਦੇ ਵੀ ਦਰਸ਼ਨ ਕਰਾ ਦਾਂਗੇ। ਅਤੇ ਚਲੋ ਹੁਣ ਕੋਸ਼ਿਸ਼ ਆ ਵੀ ਇੱਦੋਂ ਤਾਹਾਂ ਜਾ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਹੁਣ ਜਿੱਥੇ ਪਿੰਡਾਂ ਵਾਲੇ ਆ ਜਾਣ ਉਹ ਕਿੱਥੇ ਟਿਕਦੀ ਹੁੰਦੀ ਹੈ ਜਾਤ, ਇਹ ਪੰਗੇ ਲੈਣੋਂ ਟਲਦੇ ਹੁੰਦੇ ਨੇ ਕਿਤੇ। ਆਹ ਦੋ ਤਾਂ ਚੜ੍ਹ ਗਏ ਬਲੂੰਗੜੇ ਜਿਹੇ ਤਾਂ।
ਟਲਿਓ ਨਾ ਤੁਸੀਂ ਓਏ।
ਬਾਬਾ ਹੀ ਨਾ ਮਗਰ ਪੈ ਜੀ।
ਬਾਬਾ ਜੀ ਇਹਨਾਂ ਨੂੰ। ਹਵਾ ਬਹੁਤ ਠੰਡੀ ਚੱਲਦੀ ਓ ਇੱਥੇ।
ਅੱਜ ਉੱਪਰ ਚੜੀਏ।
ਇੱਧਰ ਉੱਤੇ ਜਾਣਾ, ਉੱਥੇ ਵੀ ਚੱਲ ਵੜਦੇ ਹੋਣਾ ਤਾਂ ਜਮਾਂ ਟੀਸੀ ਤੇ ਤਾਂ ਆਏ ਪਏ।
ਨਾ ਬਈ, ਇੱਥੇ ਬਹੁਤ
ਉਹ ਵੀ ਮਿੱਤਰੋ ਕਰੋ ਚੈੱਕ, ਕੰਮ ਪੂਰਾ ਸਿਰਾ ਹੋਇਆ ਪਿਆ। ਟਲਦੇ ਤਾਂ ਹੁੰਦੇ ਨਹੀਂ ਇਹ, ਇਹ ਟਲਣ ਵਾਲੀਆਂ ਸਹੀ ਨਹੀਂ,
ਉਹਦੇ ਉਹਦੇ ਫੋਟੋ ਜੀ ਬਣਦੀ, ਉਹ ਦੇਖੀ ਦੀਪਮਾਲਾ ਜੀ ਨਾਲ।
ਇਹ ਟਲਣ ਵਾਲੀਆਂ ਸਹਿ ਕਿੱਥੋਂ ਨੇ ਹੈਂ?
ਉੱਥੇ ਜਾ ਕੇ ਆਏ ਸੀ ਆਪਾਂ।
ਹਾਂ, ਜਿਹੜੀ ਉਹ ਦੀਪਮਾਲਾ ਜੀ ਨਾਲ ਫੋਟੋ ਬਣ ਰਹੀ ਆ,
ਉਹੀ ਆ ਉਹ ਕਿਹੜਾ ਰਾਮ ਝੂਲਾ, ਕਿਹੜਾ ਝੂਲਾ ਉਹ?
ਉਹ ਸ਼ਿਵ ਜੀ ਵਾਲਾ, ਜਿੱਥੇ ਸ਼ਿਵ ਜੀ ਦੀ ਮੈਂ ਤੁਹਾਨੂੰ ਉਦੋਂ ਝੂਲੇ ਜਿਹੇ ਤੇ ਵੀਡੀਓ ਦਿਖਾਉਂਦਾ ਸੀ, ਉਹ ਝੂਲਾ ਉਹ ਹੈਗਾ। ਉਹ ਦੇਖੋ ਮਾਰਦਾ ਨਾ ਝਮਕੇ, ਲਾਈਟਿੰਗ ਜੀ ਕਰ ਰਿਹਾ ਉਸ ਹਿਸਾਬ ਦੀ। ਤੇ ਉਦੋਂ ਗਾਹਾਂ ਹੈਗਾ ਦੂਸਰਾ ਝੂਲਾ, ਜਿਹੜੇ ਤੇ ਆਪਾਂ ਤੁਹਾਨੂੰ ਦਿਖਾਇਆ ਸੀਗਾ ਹੰਪ ਜੇ ਮਾਰਦਾ। ਤੇ ਬਾਕੀ ਮਿੱਤਰੋ ਰਿਸ਼ੀਕੇਸ਼ ਦਾ ਮਾਹੌਲ ਠੀਕ ਹੀ ਆ, ਜਾਣੀ ਮਤਲਬ ਕਿ ਬਾਹਲੀ ਠੰਡ ਹੈ ਨਹੀਂ ਗੀ ਜਿਵੇਂ ਲੋਕ ਕਰੀ ਜਾਂਦੇ ਨੇਗੇ ਵੀ ਠੰਡ ਆ ਗਈ। ਅਸੀਂ ਇੱਥੇ ਮੈਂ ਤੁਹਾਨੂੰ ਦੂਸਰਾ ਕੈਮਰਾ ਕਰਕੇ ਚਲੋ ਜਾਣੀ ਦਿਖਾਊਂਗਾ ਸਵੇਰੇ, ਕਿਉਂਕਿ ਅਸੀਂ ਅੱਧੀਆਂ ਬਾਹਾਂ 'ਚ ਬੈਠੇ ਹਾਂ। ਦੇਖ ਲਓ ਰਿਸ਼ੀਕੇਸ਼ ਕੋਈ ਬਾਹਲੀ ਠੰਡ ਨਹੀਂ। ਇੱਦੂ ਗਾਹਾਂ ਜਾਣੀ ਜਿੱਥੋਂ ਤੱਕ ਭਰਾ ਦੱਸ ਰਿਹਾ, ਕਹਿੰਦਾ ਕੱਲ੍ਹ ਨੂੰ ਪਵਾਉਂ ਤੁਹਾਡੇ ਜਾਕਟਾਂ, ਹਨਾ? ਪਵਾ ਦੇਂਗਾ ਕੱਲ੍ਹ ਨੂੰ ਜਾਕਟਾਂ? ਕਿਉਂ ਭਾਈ ਓਏ, ਕੱਲ੍ਹ ਨੂੰ ਆਪਣੇ ਜਾਕਟਾਂ ਪਵਾ ਦੂੰ ਕਹਿੰਦਾ।
ਇੰਨੀ ਠੰਡ ਆ?
ਤੇ ਚਲੋ ਬਾਕੀ ਮਿੱਤਰੋ ਅੱਜ ਦੇ ਵਲੋਗ ਦਾ ਫਿਰ ਆਪਾਂ ਇਹਨਾਂ ਚੀਜ਼ਾਂ ਦੇ ਨਾਲ ਇੱਥੇ ਹੀ ਐਂਡ ਕਰਦੇ ਹਾਂ। ਤੇ ਹੁਣ ਅਸੀਂ ਬੈਠੇ ਹਾਂ ਤਾਂ ਛੱਤ ਤੇ ਚੜ੍ਹੇ ਆਨੰਦ ਲੈ ਰਹੇ ਹਾਂ, ਥੋੜ੍ਹਾ ਜਿਹਾ ਵੈਦਰ ਇੰਜੋਏ ਕਰ ਰਹੇ ਹਾਂ, ਵਿਊ ਚੈੱਕ ਕਰ ਰਹੇ ਹਾਂ, ਕਿਉਂਕਿ ਆਪਾਂ ਪਿੰਡਾਂ ਵਾਲਾ ਤਾਂ ਤੁਹਾਨੂੰ ਪਤਾ ਡੇਲੀ ਹੀ ਦੇਖਣਾ ਹੁੰਦਾ ਛੱਤਾਂ 'ਤੇ ਚੜ੍ਹ ਕੇ, ਅਤੇ ਇਹ ਦੇਖਣਾ ਥੋੜ੍ਹਾ ਜਿਹਾ ਅਲੱਗ ਲੱਗਦਾ ਆਪਾਂ ਨੂੰ, ਕਿਉਂਕਿ ਆਪਾਂ ਤੁਹਾਨੂੰ ਪਤਾ ਇੱਕ ਮੇਰਾ ਜ਼ਿੰਦਗੀ ਦਾ ਪਹਿਲਾ ਐਕਸਪੀਰੀਅੰਸ ਆ ਪਹਾੜਾਂ ਵਾਲਾ। ਇਹ ਛੋਟੇ ਮੋਟਿਆਂ ਦੇ ਤਾਂ ਗਏ ਆ ਚਲੋ, ਜਾਣੀ ਐਡਾ ਖਾਸ ਨਹੀਂ ਸੀ ਕੋਈ ਹੈਗਾ ਪਹਿਲਾਂ ਦਾ, ਇਹ ਮੇਰਾ ਖਾਸ ਹੈਗਾ ਪਹਿਲਾ ਐਕਸਪੀਰੀਅੰਸ। ਅਤੇ ਚਲੋ ਮਿਲਦੇ ਹਾਂ ਫਿਰ ਤੁਹਾਨੂੰ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ।